ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਨਾ ਸਵੇਰੇ ਚਾਰ ਵਜੇ ਨੁਕਸਾਨ ਹੋ ਗਿਆ। ਤੇ ਆਪਣੇ ਨਾ ਚਾਚੇ ਕਹਿਣੇ ਦੱਸਿਆ, ਸਵੇਰੇ ਨਾ ਗੱਡੀ ਉਹ ਉੱਥੇ ਬਰਾਂਡੇ ਥੱਲੇ ਖੜੀ ਸੀ, ਉਹ ਬਰਾਂਡਾ ਟੁੱਟ ਗਿਆ, ਸਾਰਾ ਫੁੱਟ ਗਿਆ। ਤੇ ਆਹ ਗੱਡੀ ਥੱਲੇ ਖੜੀ ਸੀ, ਫੁੱਫੜ ਜੀ ਆਏ ਹੋਏ ਸੀਗੇ ਰਾਤ, ਭੂਆ ਤੇ ਫੁੱਫੜ ਜੀ ਆਏ ਸੀ ਮਿਲਣ। ਟਰੈਕਟਰ ਖੜਿਆ ਸੀ ਪਹਿਲਾਂ ਤਾਂ ਉੱਥੇ, ਆਹ ਟਰੈਕਟਰ ਖੜਿਆ ਸੀਗਾ, ਇਹ ਟਰੈਕਟਰ ਕੱਢ ਕੇ ਉੱਥੇ ਗੱਡੀ ਲਾਤੀ ਵੀ ਚਲੋ ਰਾਤ ਨੂੰ ਤਰੇਲ ਵਗੈਰਾ ਪੈਂਦੀ ਆ ਹਨਾ। ਤੇ ਆਹ ਗੱਡੀ ਫੁੱਟ ਗਈ, ਇੱਥੇ ਸਾਰਾ ਸ਼ੀਸ਼ਾ ਤੇ ਡੈਂਟ ਵਗੈਰਾ ਜੇ ਪੈ ਗਏ ਹੋਰ। ਤੇ ਉਹ ਦੇਖੋ ਬਰਾਂਡਾ, ਤੇ ਆਹ ਦੇਖੋ ਜੀ ਸਾਰਾ ਬਰਾਂਡਾ ਪੂਰਾ ਵਧੀਆ ਪੁਰਾਣਾ ਬਰਾਂਡਾ ਸੀਗਾ ਤੇ ਲੱਕੜ ਦਾ ਬਾਲੀਆਂ ਵਗੈਰਾ ਫੱਟੀਆਂ ਵਗੈਰਾ ਦੇਖੋ ਹੁਣ ਕਰਕੇ ਹਟਿਆ। ਸਵੇਰੇ ਚਾਰ ਵਜੇ ਦੇ ਉੱਠੇ ਹੋਏ ਤੇ ਆਹ ਸਾਰਾ ਹੁਣ ਇਕੱਠਾ ਕਰਕੇ ਹਟਿਆ। ਕਰਾਹ ਨਾਲ ਮਿੱਟੀ ਇੱਧਰ ਖਿੱਚੀ ਆ ਸਾਰੀ, ਟਰਾਲੀ ਮਿੱਟੀ ਦੀ ਸੀ ਪਹਿਲਾਂ, ਕਹੀਆਂ ਨਾਲ ਇੱਧਰ ਕਰੀ ਸਾਈਡ ਤੇ ਬਾਹਰ ਖੋਲਿਆ ਹਨਾ, ਬਾਹਰ ਨਹੀਂ ਖੁੱਲਦਾ ਸੀਗਾ। ਤੇ ਚਲੋ ਇੰਨਾ ਪ੍ਰਮਾਤਮਾ ਦਾ ਸ਼ੁਕਰ ਆ ਵੀ ਕੋਈ ਦਿਨੇ ਨਾ ਹੋਇਆ ਹਨਾ, ਵੀ ਦਿਨੇ ਸਾਰਾ ਦਿਨ ਲੰਘਦੇ ਟੱਪਦੇ ਰਹਿਣਾ ਇੱਥੋਂ ਦੀ, ਵੀ ਜਵਾਕ ਵੀ ਇੱਥੇ ਖੇਡਦੇ ਰਹਿੰਦੇ ਸਾਰਾ ਦਿਨ ਸ਼ਾਮ ਨੂੰ। ਤੇ ਵੀ ਇੰਨਾ ਸ਼ੁਕਰ ਆ ਚਲੋ ਬਚਤ ਰਹਿ ਗਈ, ਗੱਡੀ ਦਾ ਨੁਕਸਾਨ ਜ਼ਰੂਰ ਹੋ ਗਿਆ ਤੇ ਇੰਨਾ ਸ਼ੁਕਰ ਆ ਕੋਈ ਹੋਰ ਨਾ ਨੁਕਸਾਨ ਹੋਇਆ ਜਾਨੀ। ਤੇ ਆਹ ਫੱਟੀਆਂ ਵਗੈਰਾ ਨਿਕਲੀਆਂ ਨੇ, ਟੁੱਟ ਗਈਆਂ ਸਾਰੀਆਂ ਹਨਾ। ਤੇ ਗਾਡਰ ਵਗੈਰਾ ਡੈਡੀ ਨੇ ਉੱਧਰ ਰੱਖਤੇ। ਤੇ ਆਹ ਲਾਂਬੇ ਵਾਲਾ ਕੰਮ ਹੋ ਗਿਆ ਭੂਆ ਜੀ ਤੇ ਗੱਡੀ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਬਾਬਾ। ਦੇਖੋ ਆਹ ਫੁੱਟ ਗਈ ਸਾਰੀ, ਵਿੱਚੋਂ ਸੀਸਾ ਉਹ ਦੇਖੋ। ਤੇ ਦੇਖੋ ਆਹ ਸੀਸਾ ਫੁੱਟ ਗਿਆ, ਡੈਂਟ ਵਗੈਰਾ ਜਿਹੜੇ ਕੈਮਰੇ ਦੇ ਵਿੱਚ ਨਹੀਂ ਆਉਂਦੇ ਨਾ, ਬਾਵਾ ਡੈਂਟ ਜੇ ਪੈ ਗਏ। ਨਵੀਂ ਗੱਡੀ ਸੀ ਜਮਾਂ।
ਕੀ ਚਾਰ ਵਜੇ ਉੱਠ ਗਈ ਉਹਨੇ ਕੀ ਕਰਨਾ? ਪੁੱਛ ਲਓ ਵੀ ਇੰਨੇ ਕੁ ਡੰਟ ਹੈਗਾ।
Mansa ਤੇ ਕਰਾਉਂਦਾ ਤਾਂ।
Mansa ਦਾ ਕਰਾਉਂਦਾ। ਇਹ ਬੜਾ ਹੋਇਆ ਯਾਰ ਕੰਮ।
ਚੱਲ ਆਮ ਬਸ ਗਈ ਯਾਰ ਸਾਡੇ।
ਉਹ ਤਾਂ ਪ੍ਰਦੀਪ ਨੇ ਦੱਸਿਆ ਯਾਰ, ਕਹਿੰਦਾ ਐਂ ਹੋ ਗਿਆ।
ਤੇ ਬਾਕੀ ਤੁਹਾਨੂੰ ਨਾ ਉਹ ਦਿਖਾਉਣਾ ਜਿਹੜਾ ਟੁੱਟਿਆ ਸੀ ਟੰਬਾ ਜਿਹਾ, ਆਹ ਸੀਗਾ, ਇਹ ਟੰਬਾ ਪਾਇਆ ਹੋਇਆ ਸੀ ਮੂਹਰੇ, ਇਹ ਟੁੱਟ ਗਿਆ ਦੇਖੋ ਉੱਥੋਂ ਇਹ ਟੁੱਟ ਗਿਆ, ਇੱਕ ਪਾਸਾ ਆ ਸੀਗਾ। ਤੇ ਕੋਈ ਇਹਨੂੰ ਸਿਉਂਖ ਨਹੀਂ ਹੈਗੀ, ਕੋਈ ਉਹ ਨਹੀਂ ਹੈਗੀ ਹਨਾ, ਤੇ ਆਪਾਂ ਕਹਿ ਦਈਏ ਵੀ ਸਿਉਂਖ ਕਰਕੇ ਟੁੱਟ ਗਿਆ। ਦੇਖੋ ਸੁੱਕਾ ਜ਼ਰੂਰ ਆ ਵੀ ਚਲੋ ਪੁਰਾਣਾ ਹੋ ਗਿਆ, ਚਾਲੀ ਸਾਲ ਹੋ ਗਏ ਬਰਾਂਡੇ ਪਾਏ ਨੂੰ, ਤੇ ਨਹੀਂ ਇਦਾਂ ਦੀ ਕੋਈ ਉਹ ਨਹੀਂ ਹੈਗਾ। ਬਾਕੀ ਹੁਣ ਤੁਹਾਨੂੰ ਦੂਜੀ ਉਹ ਤੇ ਬਸ ਆਹ ਟਰੈਕਟਰ ਦੀ ਬਚਤ ਰਹਿਣੀ ਸੀ ਕੁਛ। ਤੇ ਇਹ ਟਰੈਕਟਰ ਖੜਾ ਸੀ ਉੱਥੇ, ਟਰੈਕਟਰ ਗਾਹਾਂ ਕਰਤਾ ਗੱਡੀ ਉੱਥੇ, ਫੁੱਫੜ ਜੀ ਨੇ ਉੱਥੇ ਲਾਤੀ ਤੇ ਹਨੇਰਾ ਹੋ ਗਿਆ। ਪਹਿਲਾਂ ਤਾਂ ਜਾਂਦੇ ਸੀਗੇ, ਬਾਅਦ ਚ ਮਿਸ ਮਾਰਤੀ ਇਹਨਾਂ ਨੇ, ਟਰੈਕਟਰ ਪਿੱਛੇ ਕਰਤਾ ਤੇ ਉੱਥੇ ਗੱਡੀ ਲਾਤੀ। ਨਹੀਂ ਫੁੱਟਣਾ ਤਾਂ ਇਹਨੇ ਸੀ, ਨੁਕਸਾਨ ਇਹਦਾ ਹੋਣਾ ਸੀ। ਤੇ ਚਲੋ ਜੇ ਉਹ ਕਰਮਾਂ 'ਚ ਹੈਗਾ ਸੀ, ਹੋ ਗਿਆ ਨੁਕਸਾਨ। ਇੰਨਾ ਸ਼ੁਕਰ ਦਿਨੇ ਨਾ ਹੋਇਆ ਹਨਾ, ਬਹੁਤ ਬਚਤ ਰਹਿ ਗਈ। ਤੇ ਬਾਕੀ ਜਿਹੜੀ ਵੀਡੀਓ ਆਪਾਂ ਕਲਿੱਪ ਪਾਈ ਸੀ ਵੀ ਸਵੇਰੇ ਜਦੋਂ ਕੱਢੀ ਆ ਨਾ ਗੱਡੀ, ਉਹ ਕਲਿੱਪ ਤੁਹਾਨੂੰ ਵਿੱਚ ਪਾਵਾਂਗੇ, ਉਹ ਦਿਖਾਉਣਾ ਤੁਹਾਨੂੰ। ਤੇ ਉਹ ਦੇਖਿਓ ਕਿਵੇਂ ਗੱਡੀ ਕੱਢੀ ਅਸੀਂ, ਕਿੰਨੇ ਰੇਤੇ ਦੇ ਵਿੱਚੋਂ ਕਿੰਨਾ ਸਮਾਨ ਸੀ ਗੱਡੀ ਦੇ ਉੱਪਰ, ਬਾਲੀਆਂ ਵਗੈਰਾ ਹਨਾ। ਤੇ ਉਹ ਕਲਿੱਪ ਪਾਵਾਂਗੇ ਨਾਲੇ ਵਿੱਚ ਤੁਹਾਨੂੰ ਉਹ ਵੀ ਦਿਖਾਵਾਂਗੇ।
ਮੇਰੇ ਕੋਲੇ ਵੀ ਦੋ ਕਿੱਲੇ ਨੇ, ਮੈਂ ਦੇ ਬਾਕੀ ਫਿਰ ਮੈਂ ਕਦੇ ਦਿਨ ਆਉਂਦਾ। ਇਹ ਕਹਿੰਦਾ ਚੱਲ ਚੰਗਾ। ਇਹ ਵੀ ਭਾਈ ਪਤਲੂ ਨੂੰ ਫੋਨ ਕਰ ਲਿਆ ਵੀ ਚਾਚਾ ਵੀ ਮੈਂ ਕਣਕ ਦਾ ਕਿਵੇਂ ਕਰਾਂ, ਵੀ ਉਹ ਘਰੇ ਲਾਉਂਦੇ ਨਹੀਂ ਨਾ ਘਰ ਨਾ ਕਿਤੇ, ਵੀ ਚਾਚਾ ਮੈਂ ਕਣਕ ਦਾ ਕਿਵੇਂ ਕਰਾਂ, ਵੀ ਮੰਡੀ ਸੱਟਿਆ ਮੈਂ ਸਾਰਾ ਵੀ ਘਰ ਵਾਲੇ ਕਿਵੇਂ ਪਾਵਾਂ, ਤੇ ਮੈਂ ਟਰਾਲੀ ਲਾਉਣੀ ਆ।
ਕਿਉਂ ਲਾ ਹੋਣਾ ਬਾਹਰ ਨਹੀਂ ਖੁੱਲਦਾ ਕਰਨਾ, ਸਾਰਾ ਕੁਝ ਲੱਗਦਾ ਇੱਥੇ ਬੰਦਰ ਐਂ ਰਹੂਗਾ।
ਉਹ ਕਹਿੰਦਾ ਚੱਲ ਕੋਈ ਨਾ, ਮੈਂ ਤਾਏ ਫੁੱਫੜੇ ਨੂੰ ਫੋਨ ਕਰਦਾ, ਕਹਿੰਦਾ ਮੇਰੇ ਫੁੱਫੜੇ ਨੂੰ ਕਣਕ ਵੀ ਪਾਲ ਚੜਾ ਦੂਗਾ, ਵੀ ਆਪ ਮਰਜ਼ੀ ਕਿਵੇਂ ਮਰਜ਼ੀ ਲਾ।
ਮੈਂ ਸਟਾਰਟ ਹੋ ਜੂਗੀ।
ਤੇ ਕਹਿੰਦਾ ਚੰਗਾ।
ਮੈਂ ਮੈਂ ਚੱਕ ਦਿੰਦੇ ਮਾੜਾ ਜਿਹਾ ਕਹੀ ਨਾ ਕਰਦਾ ਚਾਬੀ
ਟਰਾਲੀਆਂ ਸਾਡੇ ਵਾਲੇ ਤੋਂ ਪਿਆ ਇਹ ਹੋ ਗਈ ਦੋ ਟਰਾਲੀਆਂ ਨੇ ਮਿਲਣ ਬਸ ਪਹਿਲਾਂ ਟਰਾਲੀ ਸਕੀਮ ਹੱਥ ਕਹਿੰਦਾ ਸਕੀਮ ਬਸ ਇਹ ਕਹਿੰਦਾ ਪਾਪਾ, ਕਹਿੰਦਾ ਕੋਈ ਟਰਾਲੀ ਤਾਂ ਹੁਣ ਮਿਲਦੀ ਨਹੀਂ, ਕਹਿੰਦਾ ਕਿਵੇਂ ਕਰਾਂ?
ਚਾਬੀ ਤਾਂ ਸਮਾਨ ਤਾਂ ਬੇਟੀ ਦਾ ਕਰੋ ਪਹਿਲਾਂ ਇਹ ਲਵੇ ਦੋਨਾਂ ਜਗ੍ਹਾ ਤੇ ਬੰਦਾ
ਕਹਿੰਦਾ ਭਾਈ ਜਵਾਬ ਦੇ ਉਹ ਕਹਿੰਦਾ ਜਵਾਬ ਦਿੱਤੇ ਸੀ ਤੇ ਉਹਨਾਂ ਨੂੰ ਭਾਈ ਜਿਹਦਾ ਦਰਦ
ਦਾ ਪਾਸਾ ਜ਼ਿਆਦੇ ਆ, ਆਹ ਪਾਸਾ ਜ਼ਿਆਦੇ ਆ। ਛੱਤ ਤਾਂ ਹੋ ਜੀ ਲੋਟ ਕਣੀ
ਉਹ ਕਹਿੰਦੇ ਪਹਿਲਾਂ
ਹਾਂ ਲੱਕੜ ਜਾਂਦਾ ਹੁੰਦਾ।
ਇਹ ਵੀ ਕੋਈ ਪਾਪੇ ਦਾ ਕੋਈ ਰਾਗ ਹੀ ਨਤੀਜਾ ਨਾ ਤੇ ਵਧੀਆ ਕਾਨੂੰਨ ਕਹਿੰਦਾ ਉਹ ਕਰ
ਸ਼ੀਸ਼ੇ ਤੇ।
ਤੇ ਬਾਕੀ ਗੱਡੀ ਦਾ ਤੁਸੀਂ ਦੇਖ ਹੀ ਲਿਆ ਹਨਾ, ਕਿੰਨਾ ਕੁ ਨੁਕਸਾਨ ਆ ਤੇ ਕਿੰਨੇ ਕਿਵੇਂ ਗੱਡੀ ਕੱਢੀ ਆ ਥੱਲੋਂ ਹਨਾ। ਤੇ ਇਹਦੀ ਮੰਮਾ ਪੀਤੂ ਅੱਜ ਸਕੂਲ ਨਹੀਂ ਗਿਆ ਹੈਗਾ, ਮੈਂ ਵੀ ਦੋ ਵਜੇ ਤੱਕ ਛੁੱਟੀ ਲੈ ਲਈ ਸੀਗੀ ਤੇ ਉਹ ਸਾਫ ਸਫਾਈ ਜੀ ਕਰੀ ਆ, ਵਾਹਵਾ ਟਾਈਮ ਲੱਗ ਗਿਆ ਤੇ ਤੇ ਗੱਡੀ ਦਾ ਵੀ ਕਰਵਾ ਕੇ ਲਿਆਉਣਾ Mansa ਜਾ ਕੇ। ਤੇ ਪੀਤੂ ਅੱਜ ਸਕੂਲ ਨਹੀਂ ਗਿਆ, ਪੀਤੂ ਵੀ ਰਾਤ ਫੁੱਫੜ ਜੀ ਆ ਰਹੇ ਸੀ, ਉਹਦੇ ਗੱਲਾਂ ਕਰੀ ਗਏ, ਬਸ ਲੇਟ ਹੋ ਗਏ, ਬਾਰਾਂ ਇੱਕ ਵੱਜ ਗਿਆ ਸੀ ਰਾਤ। ਤੜਕੇ ਫੇਰ ਸਾਢੇ ਤਿੰਨ ਵਜੇ ਉੱਠ ਖੜੇ ਹਨਾ। ਤੇ ਇਸ ਕਰਕੇ ਪੀਤੂ ਨੂੰ ਮੈਂ ਉਠਾਇਆ ਨਹੀਂ ਹੈਗਾ। ਇਹਦੀ ਮੰਮਾ ਸਾਡੇ ਨਾਲ ਉੱਥੇ ਰਿਸ਼ਤੇਦਾਰੀ 'ਚ Mansa ਕੋਈ ਦਾਖਲ ਆ Mansa, ਉਹਨਾਂ ਨੂੰ ਰੋਟੀ ਫੜਾਉਣ ਬਾਗੇ ਬੀਬੀ ਤੇ ਪ੍ਰੀਤੀ ਬਾਗੀ, ਇਹਦੀ ਮੰਮਾ ਰੋਟੀ ਫੜਾਉਣ ਬਾਗੇ Mansa, ਪੀਤੂ ਮੇਰੇ ਕੋਲੇ ਆਗਾ। ਤੇ ਹੁਣ ਆਪਾਂ ਨਹਾ ਧੋ ਕੇ ਸਕੂਲ 'ਚ ਦੇਖਦੇ ਹਾਂ, ਸਕੂਲ ਜਾਵਾਂਗੇ ਤਿੰਨ ਕੁ ਵਜੇ, ਦੋ ਵੱਜਣ ਵਾਲੇ ਆ। ਚਲੋ ਆਪਾਂ ਹੁਣ ਰੋਟੀ ਰੋਟੀ ਖਾ ਕੇ ਨਾਲੇ ਪੀਤੂ ਨੂੰ ਰੋਟੀ ਖਵਾ ਦਈਏ, ਇਹਦੀ ਮੰਮਾ ਉਰੇ ਹੈ ਨੀ ਗੇ। ਤੇ ਫਿਰ ਆਪਾਂ ਨਹਾ ਧੋ ਕੇ ਸਕੂਲ 'ਚ ਚੱਲਾਂਗੇ। ਤੇ ਚਲੋ ਜੀ ਮਿਲਦੇ ਆਂ, ਠਹਿਰ ਕੇ ਮਿਲਦੇ ਆਂ। ਹਾਂ ਪੀਤੂ, ਕੀ ਕਰੀ ਜਾਂਦਾ?
ਕੁਝ ਨਹੀਂ ਖੇਡੀ।
ਖੇਡੀ ਜਾਂਦਾ? ਸਕੂਲ ਨਹੀਂ ਗਿਆ ਫਿਰ ਅੱਜ ਤੂੰ? ਕਿਉਂ?
ਥੱਕ ਗਿਆ ਸੀ ਤੂੰ ਰਾਤ? ਹੈਂ? ਮੈਂ ਫਿਰ ਤੈਨੂੰ ਕਿਹਾ ਸੀ ਵੀ ਸੌਂ ਜਾ, ਸੌਂ ਜਾ, ਸੌਂ ਜਾ। ਕੇਰਾਂ ਤਾਂ ਪੀਤੂ ਸਵੇਰੇ ਜਦੋਂ ਖੜਕਾ ਹੋਇਆ ਨਾ, ਮੰਮੀ ਠਾਉਣ ਆਈ ਸਾਨੂੰ, ਤੇ ਇੰਨਾ ਪੀਤੂ ਵੀ ਡਰ ਗਿਆ ਜਦੋਂ ਬੀਬੀ ਨੇ ਕਿਹਾ ਕਿ ਵੀ ਗੱਡੀ ਫੁੱਟ ਗਈ, ਗੱਡੀ ਫੁੱਟ ਗਈ। ਤੇ ਮੰਮੀ ਤੁਹਾਨੂੰ ਪਤਾ ਬੁੜੀਆਂ ਦੀ ਇੱਕ ਆਦਤ ਹੁੰਦੀ ਆ, ਗੱਲ ਉਹੀ ਡਰਾ ਦਿੰਦੇ ਆ। ਅਸੀਂ ਭੱਜ ਕੇ ਉੱਠੇ ਤੇ ਪੀਤੂ ਵੀ ਭੱਜ ਕੇ ਉੱਠੀ। ਮੈਂ ਕਿਹਾ ਪੀਤੂ ਸੌਂ ਜਾ ਪੁੱਤ, ਫਿਰ ਨਾਲ ਦੀ ਨਾਲ ਸੌਂ ਗਈ ਇਹ ਵਿਚਾਰੀ। ਕੇਰਾਂ ਇਹ ਵੀ ਡਰ ਗਈ ਸੀ ਵੀ ਕੀ ਹੋ ਗਿਆ। ਤੇ ਇੱਕ ਰਾਤ ਬਹੁਤ ਕੁ ਵੇਲੇ ਸੁੱਤੇ ਆਂਗੇ। ਤੇ ਅੱਜ ਫੁੱਫੜ ਜੀ ਫਿਰ ਮੇਰੇ ਵਾਲਾ ਮੋਟਰਸਾਈਕਲ ਲੈ ਗਏ ਸੀਗੇ, ਗੱਡੀ ਉਰੇ ਖੜਾ ਕੇ ਤੇ ਗੱਡੀ Mansa ਖੜਾ ਕੇ ਆਵਾਂਗੇ ਆਪਾਂ। ਹਾਂ ਪੀਤੂ, ਸਕੂਲ ਚੱਲੀਏ ਫਿਰ ਆਪਾਂ, ਛੱਡ ਕੇ ਆਵਾਂ? ਹੈਂ, ਸਵੇਰੇ ਜਾਏਗਾ? ਠੀਕ ਆ। ਤੇ ਆਹ ਕੀ ਕਰੀ ਜਾਂਦਾ ਫਿਰ ਤੂੰ ਹੁਣ?
ਖੇਡੀ ਜਾਂਦਾ।
ਖੇਡੀ ਜਾਂਦਾ, ਇਕੱਲੇ ਹੀ ਖੇਡੀ ਜਾਂਦਾ। ਸੈਜੂ ਵੀ ਸਕੂਲ ਨਹੀਂ ਗਿਆ ਅੱਜ ਤਾਂ, ਹਨਾ? ਕਿ ਵਗ ਗਿਆ ਸੀ? ਗਿਆ ਨਹੀਂ? ਸਵੇਰੇ ਬੈਨ ਤਾਂ ਆਈ ਸੀ, ਮਾਸੀ ਨੂੰ ਮੈਂ ਕਹਿਤਾ ਸੀ, ਮੈਂ ਕਿਹਾ ਲੈ ਕੇ ਨਾ ਜਾਇਓ, ਚਲੋ। ਹੈਂ, ਮੈਂ ਚੱਲ ਪੀਤੂ ਥੱਕਿਆ ਪਿਆ, ਰਾਤ ਬਾਹਲਾ ਲੇਟ ਸੁੱਤਾ ਗਾ ਤੇ ਸਵੇਰੇ ਫੇਰ ਜਲਦੀ ਉੱਠ ਖੜਿਆ ਸੀਗਾ, ਤੇ ਮੈਂ ਕਿਹਾ ਚਲੋ ਰਹਿਣ ਦੋ ਅੱਜ। ਬਾਕੀ ਇਹ ਜਿੱਦੇ ਮੈਂ ਨਾ ਜਾਵਾਂ ਨਾ ਸਵੇਰੇ ਰੋਂਦੀ ਆ ਇਹ। ਅੱਜ ਉਹ ਵਿਚਾਰਾ ਸਿਕਿਉਰਿਟੀ ਗਾਰਡ ਉਹਨੂੰ ਭੇਜਿਆ ਸੀ ਮੇਰੇ ਗੇੜੇ ਤੇ, ਤੇ ਹੁਣ ਲਾਸਟ ਵਾਲਾ ਗੇੜਾ ਲਾ ਕੇ ਆਵਾਂਗੇ ਆਪਾਂ।
ਡੈਡੀ ਜੀ,
ਇਹਦੀ ਮੰਮੀ ਹੋਰੇ ਮੰਮਾ ਹੋਰੇ ਆ ਜਾਣਗੇ ਨਾਲੇ ਤਾਂ ਉਦੋਂ ਨੂੰ, ਤੇ ਨਾਲੇ ਇਹਨੂੰ ਰੋਟੀ ਰੂਟੀ ਖਵਾਉਣੀ ਆ। ਹਾਂ ਪੁੱਤ,
ਉਹ ਪਲੇਟ ਉਠਾਇਆ।
ਆਵਾਜ਼ ਨੂੰ ਕੀ ਹੋ ਗਿਆ ਤੇਰੀ ਨੂੰ? ਹੂੰ, ਕੀ ਹੋ ਗਿਆ ਆਵਾਜ਼ ਨੂੰ? ਉਹ ਗੰਦਿਆ, ਆਵਾਜ਼ ਨੂੰ ਕੀ ਹੋ ਗਿਆ? ਦੇਖੋ ਪੀਤੂ ਨੇ ਕਿੰਨਾ ਸਮਾਨ ਖੰਡਿਆ ਲਿਆ। ਇਹਦੀ ਮੰਮਾ ਕੱਢਣ ਨਹੀਂ ਦਿੰਦੀ ਇੰਨਾ ਸਮਾਨ, ਉਹ ਦੋ ਕੁ ਖੇਡਾਂ ਦੇ ਦਿੰਦੀ ਆ, ਆਖੂ ਖੇਡ ਲਾ। ਤੇ ਮੈਨੂੰ ਪਤਾ ਹੈ ਵੀ ਪਾਪਾ ਮੈਨੂੰ ਜਵਾਬ ਨਹੀਂ ਦਿੰਦਾ, ਪਾਪਾ ਕਹਿੰਦੀ ਖੇਡਣਾ ਮੈਂ ਖੇਡਾਂ ਦੇ ਦੋ। ਮੈਂ ਫਿਰ ਇਹਨੂੰ ਸਾਰੀਆਂ ਖੇਡਾਂ ਖੰਡਿਆ ਕੇ ਦੇ ਦੇਣਾ, ਫਿਰ ਇਹ ਵਧੀਆ ਵਾਹਵਾ ਟਾਈਮ ਖੇਡੀ ਜਾਂਦੀ ਆ। ਜੇ ਬੱਚੇ ਨੂੰ ਆਪਾਂ ਘੱਟ ਖੇਡਾਂ ਦੇਵਾਂਗੇ ਤੇ ਉਹ ਦੁਬਾਰਾ ਫੇਰ ਚੀਜ਼ ਮੰਗਣ ਲੱਗ ਜਾਂਦਾ ਕੋਈ ਨਾ ਕੋਈ, ਹਨਾ ਵੀ ਤੂੰ?
ਡੈਡੀ, ਸ਼ਾਇਦ ਨੂੰ ਬੁਲਾ ਦੋ, ਮੈਂ ਸਾਡੇ ਨਾਲ ਖੇਡ ਲੈਣਾ।
ਹਾਂਜੀ। ਸੈਜੂ ਸਕੂਲ ਗਿਆ ਗਾ ਪੁੱਤ ਸ਼ਾਇਦ ਮੈਨੂੰ ਲੱਗਦਾ।
ਦੇਖ ਲੋ, ਜੇ ਨਾ ਹੋਇਆ ਨਾ ਕਰਨਾ ਖੇਡਣਾ ਜਰਾ।
ਹਜੇ ਨਹੀਂ ਹੋਣਾ ਪੁੱਤ ਘਰੇ ਉਹ, ਹਜੇ ਤਾਂ ਉਹ ਰੋਟੀ ਰੂਟੀ ਖਾਂਦਾ ਹੋਊ ਪੁੱਤ। ਇਹ ਉਹਦੀ ਮੰਮਾ ਨੇ ਨਮਾਉਣ ਨਮਾਉਂਦਾ ਹੋਊਗਾ ਉਹਨੂੰ, ਨਹਾ ਧੋ ਕੇ ਆਪੇ ਆਊਗਾ ਉਹ ਤੇਰੇ ਕੋਲੇ।
ਡੈਡੀ ਜੀ, ਡੈਡੀ ਜੀ, ਦੇਖ ਲਓ।
ਨਹੀਂ ਪੁੱਤ, ਹੈ ਨਹੀਂ ਘਰੇ ਕੋਈ ਨਾ, ਮੈਂ ਦੇਖ ਆਊਂਗਾ ਜਾ ਕੇ, ਠੀਕ ਹੈ। ਚਲੋ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਲਾਈਕ ਕਮੈਂਟ ਕਰਿਓ ਜਰੂਰ, ਕਮੈਂਟ ਕਰਕੇ ਦੱਸਿਆ ਕਰੋ ਵੀ ਆਪਣੇ ਵਲੌਗ ਕਿਵੇਂ ਲੱਗਿਆ ਤੁਹਾਨੂੰ। ਤੇ ਸਤਿ ਸ਼੍ਰੀ ਅਕਾਲ ਜੀ। ਇੱਥੇ ਸਤਿ ਸ਼੍ਰੀ ਅਕਾਲ ਬੋਲ ਦੋ।
ਸਾਰਿਆਂ ਨੂੰ।
ਬਾਏ ਜੀ।